ਬੀਤੇ ਦਿਨੀ ਫਰੀਦਕੋਟ ਜ਼ਿਲ੍ਹੇ ਦੇ ਕਸਬਾ ਬਰਗਾੜੀ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਸ਼ਰਾਰਤੀ ਅਨਸਰਾਂ ਵੱਲੋਂ ਪਾੜ ਕੇ ਸੁੱਟੇ ਗਏ ਸਨ, ਜਿਸ ਨੂੰ ਲੈ ਕੇ ਸਿੱਖ ਸੰਗਤਾਂ ਵੱਲੋਂ ਕੋਟਕਪੂਰਾ ਚੌਂਕ ਵਿੱਚ ਸ਼ਾਂਤਮਈ ਧਰਨਾ ਲਗਾਇਆ ਹੋਇਆ ਸੀ। ਪਰੰਤੂ ਤੜਕਸਾਰ ਪੁਲਿਸ ਪ੍ਰਸ਼ਾਸਨ ਵੱਲੋਂ ਸਿੱਖ ਜਥੇਬੰਦੀਆਂ ਤੇ ਹਮਲਾ ਕਰਕੇ ਸਿੱਖਾਂ ਦੇ ਰੋਸਮਈ ਧਰਨੇ ਨੂੰ ਬਖੇਰਨ ਦੀ ਕੋਸ਼ਿਸ਼ ਤਹਿਤ ਪੁਲਿਸ ਵੱਲੋਂ ਗੋਲੀਆਂ ਚਲਾਈਆਂ ਗਈਆਂ, ਜਿਸ ਵਿੱਚ ਕਈ ਸਿੰਘ ਜ਼ਖਮੀ ਹੋ ਗਏ, ਜਿਸ ਨੂੰ ਲੈ ਕੇ ਬਾਘਾ ਪੁਰਾਣਾ ਦੇ ਆਸ-ਪਾਸ ਦੇ ਪਿੰਡਾਂ ਦੀਆਂ ਸਿੱਖ ਸੰਗਤਾਂ ਵਿੱਚ ਕਾਫੀ ਰੋਸ ਦੀ ਲਹਿਰ ਪਾਈ ਜਾ ਰਹੀ ਹੈ ਅਤੇ ਸਿੱਖ ਸੰਗਤਾਂ ਨੇ ਆਪਣਾ ਰੋਸ ਜ਼ਾਹਰ ਕਰਨ ਲਈ ਸਥਾਨਕ ਕਸਬੇ ਦੇ ਮੁੱਖ ਚੌਂਕ ਵਿੱਚ ਜਥੇਦਾਰ ਅਵਤਾਰ ਸਿੰਘ ਘੋਲੀਏ ਦੀ ਅਗਵਾਈ 'ਚ ਧਰਨਾ ਲਗਾ ਕੇ ਸਤਨਾਮ ਵਾਹਿਗੁਰੂ ਦਾ ਜਾਪ ਸ਼ੁਰੂ ਕਰ ਦਿੱਤਾ।
ਅਸੀਂ ਇਹ ਸਿੱਖ ਧਰਮ ਨੂੰ ਮੰਨਦੇ ਆਏ ਹਾਂ। ਇੱਕ ਸੌਦਾ ਸਾਧ ਬੰਦਾ ਜਿਹਨੇ ਬਲਾਤਕਾਰ ਕੀਤੇ, ਕਤਲ ਕੀਤੇ, ਅੱਜ ਉਹਨਾਂ ਨੂੰ ਪੁਲਿਸ ਉਹਨਾਂ ਨੂੰ ਸ਼ਹਿ ਦੇ ਰਹੀ ਆ, ਉਹਨਾਂ ਨੂੰ ਕੁਝ ਨਹੀਂ ਕਹਿ ਰਹੀ ਆ। ਅੱਜ ਸਾਡੇ ਸਿੱਖਾਂ ਤੇ ਤਸ਼ੱਦਦ ਹੋ ਰਿਹਾ। ਅੱਜ ਉਹਨਾਂ ਨੂੰ ਪੁਲਿਸ ਚੱਕ ਕੇ ਥਾਣਿਆਂ 'ਚ ਲੈ ਗਈ ਆ, ਕੁੱਟੇ ਮਾਰੇ, ਗੋਲੀਆਂ ਮਾਰੀਆਂ। ਅੱਜ ਉਹ ਹਸਪਤਾਲਾਂ ਦੇ ਵਿੱਚ ਦਾਖਲ ਸਿੱਟੇ ਪਏ ਆ, ਕੋਈ ਜੇਲ੍ਹਾਂ 'ਚ ਸਿੱਟੇ ਪਏ ਆ। ਅਸੀਂ ਅੱਜ ਇਸ ਪ੍ਰਸ਼ਾਸਨ ਨੂੰ ਇਹ ਅਪੀਲ ਕਰਦੇ ਆ ਵੀ ਤੁਸੀਂ ਬਾਜ਼ ਆ ਜਾਓ। ਅਸੀਂ ਇਹ ਇੰਨਾ ਕੁਛ ਸਹਿਣ ਨਹੀਂ ਸਕਦੇਗੇ। ਸਾਡੇ ਨਾਲ ਬੜਾ ਧੱਕਾ ਹੋ ਰਿਹਾ ਹੈਗਾ। ਇਹ ਪ੍ਰਸ਼ਾਸਨ ਸੁੱਤਾ ਪਿਆ, ਕਿਉਂ ਨਹੀਂ ਜਾਗਦਾ? ਇਹ ਜਥੇਦਾਰ ਕਿਉਂ ਨਹੀਂ ਜਾਗਦੇ? ਇਹ ਜਥੇਦਾਰਾਂ ਨੇ ਆਪਦੀ ਜ਼ਮੀਰ ਵੇਚਤੀ ਆ। ਮੈਂ ਜਥੇਦਾਰਾਂ ਨੂੰ ਖੁਦ ਆਪ ਗੱਲ ਕੀਤੀ ਆ, ਜਥੇਦਾਰਾਂ ਨੇ ਦੋ ਗੱਲ ਕਹਿ ਕੇ ਫੋਨ ਬੰਦ ਕਰ ਦਿੱਤਾ। ਕਿਉਂ? ਇਹ ਜਥੇਦਾਰ ਕੀ ਹੋਏ ਆ? ਇਹ ਵਿਕ ਗਏ ਆਪਣੀ ਕੌਮ। ਜੇ ਅੱਜ ਨਾ ਇਹ ਕੰਮ ਆਪਣਾ ਸਹੀ ਹੋਇਆ, ਆਪਣੀ ਸਾਡੀ ਅੱਜ ਸਿੱਖੀ ਗਈ ਆ।
ਬੋਲੇ ਸੋ ਨਿਹਾਲ।
ਇਹ ਧਰਨਾ ਲਾਇਆ ਸਾਡੇ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਦੀ ਪਿੰਡ ਬਰਗਾੜੀ ਦੇ ਵਿੱਚ ਬੇਅਦਬੀ ਕੀਤੀ ਹੈ, ਪੱਤਰੇ ਪਾੜ ਕੇ ਗਲੀਆਂ ਦੇ ਵਿੱਚ ਸਿੱਟੇ ਆ, ਰੂੜੀਆਂ ਤੇ ਸਿੱਟੇ ਆ ਔਰ ਸਾਡੀ ਸਿੱਖ ਕੌਮ ਦੇ ਸਾਰੇ ਹਿਰਦੇ ਵਲੂੰਧਰ ਤੇ ਇਹਨਾਂ ਨੇ। ਔਰ ਉਹਦੇ ਸਬੰਧ ਦੇ ਵਿੱਚ ਕੋਟਕਪੂਰਾ ਵਿਖੇ ਰੋਸ ਧਰਨਾ ਲਾਇਆ ਸੀ ਸ਼ਾਂਤਮਈ, ਜਿਹਦੇ ਵਿੱਚ ਕੋਈ ਨਾਅਰਾ, ਕੋਈ ਕਿਸੇ ਦੇ ਖਿਲਾਫ ਕੋਈ ਬੋਲਿਆ ਨਹੀਂ ਜਾ ਰਿਹਾ ਸੀਗਾ। ਪਰ ਉੱਥੇ ਪ੍ਰਸ਼ਾਸਨ ਨੇ ਪਹਿਲੇ ਦਿਨ ਵੀ ਸਵੇਰ ਜੋ 3 ਵਜੇ, 2:30 ਵਜੇ ਸੰਗਤਾਂ ਨਿਤਨੇਮ ਦਾ ਪਾਠ ਕਰ ਰਹੀਆਂ ਸਨ, ਉਸ ਦਿਨ ਵੀ ਸੰਗਤਾਂ ਨੂੰ ਚੱਕ ਕੇ ਪਾਸੇ ਜੇਲ੍ਹਾਂ ਦੇ ਵਿੱਚ ਸ਼ਿਫਟ ਕੀਤਾ ਗਿਆ। ਔਰ ਰਾਤ ਵਾਲੀ ਜਿਹੜੀ ਘਟਨਾ ਹੋਈ ਹੈ, ਬਹੁਤ ਮੰਦਭਾਗੀ ਘਟਨਾ ਔਰ ਪ੍ਰਕਾਸ਼ ਸਿੰਘ ਬਾਦਲ ਦੀ ਸ਼ਹਿ ਦੇ ਉੱਪਰ ਹੋਈ ਹੈ ਔਰ ਸਰਕਾਰ ਪਿੱਛੇ ਸੈਂਟਰ ਦੀ ਸਰਕਾਰ ਦੇ ਸ਼ਹਿ ਤੇ ਹੋਈ ਹੈ। ਇਹਨਾਂ ਦਾ ਸਿੱਖ ਕੌਮ ਨੂੰ ਕੁਚਲਣ ਦਾ ਜਿਹੜਾ ਇਰਾਦਾ ਹੈ, ਮਾੜੀਆਂ ਨੀਤੀਆਂ ਇਹਨਾਂ ਦੀਆਂ, ਬਹੁਤ ਹੀ ਘਿਨਾਉਣੀ ਹਰਕਤ ਕੀਤੀ ਇਹਨਾਂ ਨੇ। ਪਰ ਸਿੱਖ ਕੌਮ ਇੰਨਾ ਬਰਦਾਸ਼ਤ ਨਹੀਂ ਕਰੇਗੀ। ਸਿੱਖ ਕੌਮ ਲੜਦੀ, ਜੂਝਦੀ, ਮਰਦੀ ਆਈ ਹੈ ਔਰ ਜੋ ਬਾਦਲ ਸਾਹਿਬ ਦੀ ਜਿਹੜੀ ਡਿੱਗਦਾ ਗ੍ਰਾਫ ਹੈ, ਉਹਨੂੰ ਉੱਚਾ ਚੁੱਕਣ ਵਾਸਤੇ ਇਹਨਾਂ ਨੇ ਕੌਮ ਨੂੰ ਗੁਲਾਮ ਬਣਾਉਣ ਵਾਸਤੇ ਇਹੋ ਜਿਹੀਆਂ ਚਾਲਾਂ ਚੱਲੀਆਂ, ਪਰ ਸਿੱਖ ਕੌਮ ਕਦੇ ਕਿਸੇ ਦਾ ਗੁਲਾਮ ਨਹੀਂ ਹੋਈ ਔਰ ਇਹ ਬਾਦਲ ਸਾਹਿਬ ਨੂੰ ਇਸ ਦਾ ਹਰਜਾਨਾ ਭੁਗਤਣਾ ਪਵੇਗਾ।
ਜਦੋਂ ਸਮਾਲਸਰ ਵਿਖੇ ਸਿੱਖ ਸੰਗਤਾਂ ਨੇ ਧਰਨਾ ਲਗਾਇਆ ਹੋਇਆ ਸੀ ਤਾਂ ਸਥਾਨਕ ਕਸਬੇ ਦੀ ਪੁਲਿਸ ਵੱਲੋਂ ਇਸ ਧਰਨੇ ਨੂੰ ਬਖੇਰਨ ਲਈ ਕਾਫੀ ਜਦੋਜਹਿਦ ਕੀਤੀ ਗਈ।
ਪਰੰਤੂ ਆਖਿਰਕਾਰ ਪੁਲਿਸ ਨੂੰ ਮੂੰਹ ਦੀ ਖਾਣੀ ਪਈ। ਜ਼ਿਕਰਯੋਗ ਹੈ ਕਿ ਪਿੰਡ ਸਮਾਲਸਰ ਵਿਖੇ ਧਰਨੇ ਤੇ ਬੈਠੀਆਂ ਸਿੱਖ ਸੰਗਤਾਂ ਨੂੰ ਧਰਨੇ ਤੋਂ ਉਠਾਉਣ ਲਈ ਸਮਾਲਸਰ ਪੁਲਿਸ ਦੀ ਇੱਕ ਟੀਮ ਜਿਉਂ ਹੀ ਧਰਨਾਕਾਰੀਆਂ ਵੱਲ ਵਧੀ ਤਾਂ ਗੁੱਸੇ ਵਿੱਚ ਭਰੀਆਂ ਸਿੱਖ ਸੰਗਤਾਂ ਨੇ ਉਹਨਾਂ ਤੇ ਪਥਰਾਅ ਕਰਨਾ ਸ਼ੁਰੂ ਕਰ ਦਿੱਤਾ, ਜਿਸ ਨੂੰ ਵੇਖਦਿਆਂ ਪੁਲਿਸ ਫੋਰਸ ਨੇ ਉੱਥੋਂ ਆਪਣਾ ਪਾਸਾ ਵੱਟਣਾ ਹੀ ਚੰਗਾ ਸਮਝਿਆ। ਕਈ ਪੁਲਿਸ ਕਰਮੀਆਂ ਨੇ ਤਾਂ ਆਪਣਾ ਬਚਾਓ ਯੰਤਰ ਉੱਥੇ ਹੀ ਛੱਡ ਕੇ ਭੱਜਣਾ ਸ਼ੁਰੂ ਕਰ ਦਿੱਤਾ। ਮੋਗਾ ਤੋਂ ਸਭਾਜੀਤ ਪੱਪੂ, ਕੁਲਦੀਪ ਕੋਲੀਆ ਅਤੇ ਜਸਵੰਤ ਗਿੱਲ ਦੀ ਰਿਪੋਰਟ, ਪਹਿਰੇਦਾਰ ਟੀਵੀ।